ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਗੱਡੀ, 12 ਮਾਡਲ ਹੈ ਜੀ, vdi Swift ਹੈ, ਬਹੁਤ ਸੋਹਣੀ ਗੱਡੀ ਹੈ। ਤੇ ਤੁਹਾਡੇ ਇੰਤਜ਼ਾਰ ਸੀ, ਮੈਨੂੰ ਮੈਸੇਜ ਵੀ ਆਉਂਦੇ ਸੀ, 12 ਮਾਡਲ ਵੀਰੇ ਕਦੋਂ ਆਊ, ਕਦੋਂ ਆਊ, ਕਦੋਂ। ਅੱਜ 12 ਆਪਾਂ ਲੈ ਆਏ ਆ ਤੇ 12 ਦੇ ਤੁਹਾਨੂੰ ਦਰਸ਼ਨ ਕਰਾਉਣੇ। ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆਪਾਂ 2012 ਮਾਡਲ VDI, ਤੇ ਆਜੋ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, 2012 ਮਾਡਲ ਹੈ, VDI ਹੈ, ਫਰੰਟ ਕ੍ਰੋਮ ਦੀ ਜਾਲੀ, ਸੈਕੰਡ ਜਾਲੀ, ਦੋਵੇਂ ਜਾਲੀਆਂ ਕ੍ਰੋਮ ਦੀਆਂ ਪਈਆਂ। ਗੱਡੀ ਦੀ ਲੁੱਕ ਵੇਖ ਲਓ ਸਾਰੀ, ਬਹੁਤ ਸੋਹਣੀ ਕਾਰ ਏ, ਘੈਂਟ ਜਿਹਨੂੰ ਕਹਿ ਦਈਏ। ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਫੇਰ ਹੀ ਤੁਹਾਡੇ ਵਾਸਤੇ ਐ ਗੱਡੀਆਂ ਆਉਣਗੀਆਂ, ਵੱਧ ਤੋਂ ਵੱਧ ਗੱਡੀਆਂ। ਦੇਖੋ, ਅਲਾਏ ਵੀ ਬਹੁਤ ਸੋਹਣੇ ਆ ਤੇ ਪੰਜੇ ਟਾਇਰ ਇਹਦੇ ਬ੍ਰੈਂਡ ਨਿਊ ਹੈ, ਜਮਾਂ ਟਾਇਰ ਇਹਦੇ ਬ੍ਰੈਂਡ ਨਿਊ। ਆਜੋ ਚੈੱਕ ਕਰਵਾ ਦਾਂ ਤੁਹਾਨੂੰ। ਆ ਲਓ ਜੀ, ਪੰਜੇ ਟਾਇਰ ਯੋਕੋਹਾਮਾ ਦੇ ਬ੍ਰੈਂਡ ਨਿਊ, ਜਮਾਂ ਨਵੇਂ। ਗੱਡੀ ਵੇਖੋ, ਸਾਰੀ ਗੱਡੀ ਚੈੱਕ ਕਰ ਲਓ, ਬਿਲਕੁਲ ਨਵੀਂ ਬ੍ਰੈਂਡ ਨਿਊ ਕਾਰ ਏ। ਚੈੱਕ ਕਰੋ, ਸਾਰੇ ਟਾਇਰ ਨਵੇਂ ਆ। ਆ ਦੇਖੋ, ਪੰਜੇ ਟਾਇਰ ਬ੍ਰੈਂਡ ਨਿਊ, ਕੋਈ ਗੱਡੀ ਤੇ ਕੰਮ ਖਰਚਾ ਨਹੀਂ, ਕੋਈ ਕੁਝ ਨਹੀਂ। ਆਪਾਂ ਫੁੱਲ ਤਿਆਰ ਨਹੀਂ ਕਰਾਈ ਕਿਉਂਕਿ ਫੋਨ ਬੜੇ ਆਈ ਜਾਂਦੇ ਸੀ ਵੀਰਾਂ ਦੇ, ਤੇ ਆਪਾਂ ਉਦਾਂ ਹੀ ਮਤਲਬ ਕਿ ਲਿਆ ਕੇ ਧੋ ਕੇ ਤੇ ਆਪਾਂ ਵੀਡੀਓ ਪਾਉਣੀ ਸਟਾਰਟ ਕਰਤੀ ਏ। ਤੇ ਜਾਲੀਆਂ ਤੁਹਾਨੂੰ ਦੱਸਤੀਆਂ, ਫਰੰਟ ਵਾਲੀਆਂ ਜਾਲੀਆਂ ਲੱਗੀਆਂ, ਟਾਇਰ ਪੰਜੇ ਨਵੇਂ, ਸਟਿੱਪਣੀ ਵੀ ਪੰਜੇ, ਉਹ ਵੀ ਯੋਕੋਹਾਮਾ ਦੀ ਨਵੀਂ ਪਈ ਵਿੱਚ। ਤੇ ਆਜੋ ਤੁਹਾਨੂੰ ਬਾਕੀ ਆਪਾਂ ਚੈੱਕ ਕਰਾ ਦਿੰਦੇ ਹਾਂ। ਲੱਗੀ ਵੱਜੀ ਦੀ ਤਾਂ ਆਪਣੀ ਗਾਰੰਟੀ ਹੁੰਦੀ ਹੁੰਦੀ ਬਿਲਕੁਲ। ਵਿੱਚੋਂ ਵੇਖੋ, ਸੀਟ ਕਵਰ ਵੇਖੋ, ਬਹੁਤ ਸੋਹਣੇ ਸੀਟ ਕਵਰ ਪਿਆ, ਸਟੀਅਰਿੰਗ ਤੇ ਉਹਦੇ ਨਾਲ ਦਾ ਹੀ ਚੜਿਆ ਹੋਇਆ ਮਤਲਬ ਕਵਰ। ਤੇ ਦੂਜੇ ਨਾਂ ਦੀ, ਦੂਜੇ ਨਾਂ ਦੀ ਸਕਰੀਨ ਲੱਗੀ, ਬਸ ਸਕਰੀਨ ਟੁੱਟੀ ਹੈ ਪਰ ਚੱਲਦੀ ਏ, ਸਕਰੀਨ ਟੁੱਟੀ ਹੈ ਪਰ ਚੱਲਦੀ ਏ। ਤੇ ਬਹੁਤ ਸੋਹਣੀ ਕੁਆਲਿਟੀ ਏ, ਕਿਉਂਕਿ ਕੁਆਲਿਟੀ ਤਾਂ ਹੈ ਕਿ ਇਹਦੇ ਚ amp woofer ਵੀ ਲੱਗਾ ਆ, amp woofer ਲੱਗਾ। ਕਿਲੋਮੀਟਰ ਆਪਾਂ ਤੁਹਾਨੂੰ ਦਿਖਾ ਦਿੰਨੇ ਹੁਣ, ਕਿਲੋਮੀਟਰ ਵੀ ਚੈੱਕ ਕਰ ਲਓ, 83,190 ਚੱਲੀ, ਚੈੱਕ ਕਰ ਲਓ, 83,190 ਚੱਲੀ। ਆ ਜਾਓ ਤੁਹਾਨੂੰ ਬਾਕੀ ਸੀਟ ਕਵਰ ਚੈੱਕ ਕਰ ਲਓ, ਬਾਰੀਆਂ ਚਾਰੇ ਚੈੱਕ ਕਰ ਲਓ, ਕੋਈ ਪੀਸ ਚੇਂਜ ਨਹੀਂ, ਕੋਈ ਕੁਝ ਨਹੀਂ। ਸਾਰੀਆਂ ਬਾਰੀਆਂ ਚੈੱਕ ਕਰ ਲਓ, ਚਾਰੇ ਕਰ ਲਓ। ਕੰਮ ਖਰਚਾ ਤੇ ਗੱਡੀ ਦੇ ਕੋਈ ਨਹੀਂ, 12 ਹਿਸਾਬ ਦੇ ਨਾਲ, 12 ਮਾਡਲ ਦੇ ਹਿਸਾਬ ਨਾਲ ਬਿਲਕੁਲ ਨਵੀਂ ਹੈ, ਬ੍ਰੈਂਡ ਨਿਊ ਕਾਰ ਹੈ।
ਤੇ ਦੂਜਾ ਇਹਦੇ ਚ ਮੈਟਿੰਗ ਵੀ ਹੋਈ ਏ ਬਾਘੇ ਪੁਰਾਣੇ ਵਾਲੀ। ਆਹ ਦੇਖੋ, ਮੈਟਿੰਗ ਹੋਈ ਬਾਘੇ ਪੁਰਾਣੇ ਵਾਲੀ ਐ, ਪੂਰੀ ਫਿਟਿੰਗ ਮੈਂ ਨਾ ਸਭ ਕੁਝ ਓਕੇ, ਬਾਘੇ ਪੁਰਾਣੇ ਫਿਟਿੰਗ। ਤੇ ਬੰਦੇ ਸ਼ੌਕੀਆ ਸੀ, ਉਹਨਾਂ ਬੜੀ ਸੋਹਣੀ ਗੱਡੀ ਬੜੀ ਸੋਹਣੀ ਤਿਆਰ ਕਰਕੇ ਰੱਖੀ ਸੀ। ਤੇ ਆ ਜਾਓ ਤੁਹਾਨੂੰ ਆਪਾਂ ਇਹਦੇ ਚ amp woofer ਵੀ ਲੱਗਾ ਆ, ਉਹ ਵੀ ਦਿਖਾ ਦਿੰਦੇ ਆ। ਚੱਕੋ, ਆ ਲਓ ਜੀ, JBL ਦਾ ਵੂਫਰ ਵਿੱਚ ਪਿਆ, ਉਹ ਵੀ ਲੱਗਾ ਆ ਜੀ। PB 69 number ਏ, ਗੱਡੀ ਦੇਖ ਲਓ। ਬਹੁਤ ਸੋਹਣੀ ਏ, ਘੈਂਟ ਜਿਹਨੂੰ ਆਪਾਂ ਕਹਿ ਦਈਏ। ਲੱਗੀ ਵੱਜੀ ਦੀ ਫੁੱਲ ਗਰੰਟੀ ਏ। 3D mat ਪਿਆ ਵਿੱਚ ਤੇ ਮੈਟਿੰਗ ਹੋਈ ਏ ਸਾਰੀ ਗੱਡੀ ਤੇ। ਆਹ ਦੇਖੋ ਸਭ ਕੁਝ, ਸਕਰੀਨ ਚੱਲਦੀ ਏ, ਬਲੂ amp woofer ਚੱਲਦਾ, ਸਕਰੀਨ ਵੀ ਚੱਲਦੀ, ਬਹੁਤ ਕੁਆਲਿਟੀ ਏ, ਪਰ ਸਕਰੀਨ ਨੂੰ ਥੋੜੀ ਤਰੇੜ ਆਈ ਹੋਈ ਏ। ਤੇ ਬਾਕੀ ਐਂਪ ਆ ਪਿਆ ਥੱਲੇ, ਐਂਪ ਪਿਆ ਆ ਦੇ, ਐਂਪ ਥੱਲੇ ਪਿਆ ਆ। ਆਜੋ ਤੁਹਾਨੂੰ ਆਪਾਂ ਹੁਣ ਇਹਦਾ ਬੋਨਟ ਚੱਕ ਕੇ ਇੰਜਨ ਵਿਖਾ ਦਿੰਦੇ ਹਾਂ। ਆਪਾਂ ਇੰਜਨ ਨੂੰ ਕੋਈ ਵਾਸ਼ ਨਹੀਂ ਕਰਾਈ ਕਿਉਂਕਿ ਜਿਵੇਂ ਲਿਬੜਿਆ ਉਦਾਂ ਹੀ ਹੈ, ਬਸ ਮਾੜਾ ਜਿਹਾ ਪਾਣੀ ਮਾਰਿਆ ਸੀ ਹੁਣ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਕਿ 12 13, ਕਿਉਂਕਿ ਜਿਹੜੀ 15 16 ਹੋਵੇ 5-6 ਲੱਖ ਬਜਟ ਵਾਲੀ, ਉਸ ਥੋੜੀ ਜਿਹੀ ਕਰਨੀ ਪੈਂਦੀ ਏ। ਇਹਨੂੰ ਵੈਸੇ ਲੋੜ ਹੀ ਨਹੀਂ ਪੈਂਦੀ, ਤੇ ਫਿਰ ਵੀ ਤੁਹਾਨੂੰ ਵਿਖਾ ਦਿੰਨੇ ਆ। ਆ ਲਓ ਜੀ, ਲੱਗੀ ਵੱਜੀ ਦੀ ਫੁੱਲ ਗਰੰਟੀ ਆਪਾਂ ਨੂੰ, ਦੋਵੇਂ ਚੈੱਕ ਕਰ ਲਓ। ਫੱਟੀ ਵੀ ਓਰੀਜਨਲ ਏ, ਚੈੱਕ ਕਰੋ। ਫੱਟੀ ਦੇ ਬਸ ਮਾੜੇ ਜਿਹਾ ਸਕ੍ਰੈਚ ਏ, ਪਤਾ ਨਹੀਂ ਕਿਹੜੇ ਹਿਸਾਬ ਨਾਲ ਪੈ ਗਿਆ, ਪਰ ਲੱਗੀ ਵੱਜੀ ਓਰੀਜਨਲ ਫੱਟੀ ਨਾਲ ਦੀ, ਕੋਈ ਖੁੱਲੀ ਨਹੀਂ। ਨਟ ਚੈੱਕ ਕਰ ਲਓ ਕਿ ਮੈਂ ਪਾਣੀ ਮਾਰਿਆ ਸੀ ਆਵੇ ਗੱਡੀ ਦੇ ਉੱਤੇ, ਉਹ ਉਵੇਂ ਲੱਗਾ ਆ, ਪਾਣੀ ਮਾਰਿਆ ਸੀ। ICM ਤੇ ਚੜਾਈ ਸੀ, ਮੈਂ ਕਿਹਾ ਚਲੋ ਲਿਫਾਫਾ ਚੜਾ ਦਈਏ, ਸੇਫਟੀ ਹੁੰਦੀ ਏ। ਕੋਈ ਬੌਂਟ ਨਹੀਂ ਚੇਂਜ, ਨਾਲ ਦਾ ਬੌਂਟ ਹੀ ਚੈੱਕ ਕਰ ਲਓ। ਬਹੁਤ ਸੋਹਣੀ ਯਾਰ, ਰੱਜ ਕੇ ਸੋਹਣੀ ਗੱਡੀ, ਗੱਡੀ ਚੈੱਕ ਕਰ ਲਓ। ਬੰਪ ਜਿਹੜੇ ਵੀਰ ਨੇ ਖਰੀਦਣੀ ਹੋਵੇ ਜਲਦੀ ਜਲਦੀ ਫੋਨ ਚੱਕੋ, ਜਲਦੀ ਜਲਦੀ ਫੋਨ ਚੱਕੋ ਤੇ ਫੋਨ ਕਰੋ ਤੇ ਗੱਡੀ ਕਰਾ ਲਓ ਬੁੱਕ। ਤੇ ਬਾਅਦ ਚ ਨਾ ਕਿਉਂ ਕਿ ਕਈ ਵਾਰ ਐਂ ਹੁੰਦਾ ਕਿ ਤੁਸੀਂ ਕਹਿੰਦੇ ਹੁੰਦੇ ਹਾਂ ਵੀਰੇ ਅਸੀਂ ਫੋਨ ਲਾਉਣੇ ਆ ਤੇ ਤੁਹਾਡਾ ਤੁਸੀਂ ਕਹਿੰਦੇ ਵੇਗੀ ਵੇਗੀ ਵੇਗੀ। ਵੀਰੇ ਹੁਣ ਇਹੋ ਜਿਹੀ ਗੱਡੀ ਆਈ ਮਿੰਟ 'ਚ ਵੇਖੀ ਜਾਣੀ, ਆਪਾਂ ਨੂੰ ਪਤਾ। ਤੇ ਇਹ ਗੱਡੀ ਦਾ ਰੇਟ ਹੈਗਾ ਜੇ ਸਾਹਿਬ ਤੁਹਾਡਾ ਭਲਾ ਕਰੇ 3,35,000 ਰੁਪਇਆ ਡਿਮਾਂਡ ਹੈ। ਮਾੜਾ ਮੋਟਾ ਮਾਨਤਾਨ ਕਰਾਂਗੇ, ਮਾੜਾ ਮੋਟਾ, ਕਿਉਂਕਿ ਜਦੋਂ 12 13 ਦੀ ਗੱਲ ਆ ਜੇ ਉਦੋਂ ਸਾਨੂੰ ਆਪ ਹੀ ਬੜੇ ਮਹਿੰਗੇ ਰੇਟਾਂ ਚੱਕਣੀਆਂ ਪੈਂਦੀਆਂ, ਕਿਉਂਕਿ ਮਹਿੰਗੇ ਰੇਟਾਂ ਚੱਕਣੀਆਂ ਪੈਂਦੀਆਂ ਕਿ 12 13 ਦਾ ਗਾਹਕ ਬੜਾ, ਕਿਉਂਕਿ ਬਾਕੀ ਜਿਵੇਂ 14 ਆ ਗਈ 4 ਪਲੱਸ ਟੱਪ ਗਈ, 13 ਥੱਲੇ ਰਹਿ ਜਾਂਦੀ ਹੈ। ਇਸ ਕਰਕੇ 12 13 ਜਦੋਂ ਵੀ ਅਸੀਂ ਲੈਂਦੇ ਆ ਸਾਨੂੰ ਨਾ ਫੁੱਲ ਰੇਟਾਂ ਚੱਕਣੀ ਪੈਂਦੀ ਏ। ਤੇ ਇਸ ਕਰਕੇ ਕਹਿੰਦਾ ਆਪਾਂ 3,35,000 ਮੰਗਦੇ, ਬਾਕੀ ਮੌਕੇ ਤੇ ਕਰ ਲਾਂਗੇ, ਕਿਉਂਕਿ ਗੱਡੀ ਨੂੰ ਸਮਾਨ ਬੜਾ ਲੱਗਾ। ਯੋਕੋਹਾਮਾ ਦਾ ਟਾਇਰ ਮੇਰੇ ਸਾਹ 58 ਕੋ 6200 ਦਾ ਇੱਕ ਟਾਇਰ ਆਉਂਦਾ ਤੇ ਪੰਜੇ ਟਾਇਰ ਨਵੇਂ ਆ, ਅਲਾਏ ਲੱਗੇ ਆ, amp woofer ਲੱਗਾ।
ਮਤਲਬ ਕਿ ਪੂਰੀ ਤਸੱਲੀ ਕੀਤੀ ਹੋਈ ਹੈ ਗੱਡੀ 'ਚ, ਪੂਰੀ ਆਪਦੀ ਸ਼ੌਂਕੀਆ ਰੱਖੀ ਆ, ਉੱਪਰ ਸਭ ਕੁਝ ਚੱਲਦਾ। ਤੇ ਇਸ ਕਰਕੇ ਆਪਾਂ ਇਹਦਾ ਰੇਟ 3,35,000 ਰੁਪਈਆ ਡਿਮਾਂਡ, ਐਵੇਂ 19 21 ਮਾੜਾ ਮੋਟਾ ਮਾਣ ਤਾਨ ਹੋਊਗਾ। ਤੇ ਜਿਹੜੇ ਵੀਰ ਨੇ ਲੈਣੀ ਹੋਵੇ ਉਹ ਫੋਨ ਲਾਵੇ, ਵੀਡੀਓ ਫੁੱਲ ਵੇਖ ਕੇ ਫਿਰ ਫੋਨ ਲਾਵੇ, ਆਪਦੀ ਇੱਥੇ ਤਸੱਲੀ ਕਰ ਲਓ ਤੇ ਤਾਂ ਕਿ ਤੁਹਾਡਾ ਗੇੜਾ ਨਾ ਪਵੇ। ਤੇ ਤੁਸੀਂ ਵੱਧ ਤੋਂ ਵੱਧ ਆਪਦੇ ਵੀਰ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸ਼ੇਅਰ ਬੜਾ ਘੱਟ ਕਰਦੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਧੰਨਵਾਦ ਜੀ।